ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ? ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੇ ਹਾਂ ਸਾਉਣ ਮਹੀਨੇ ਦੀ ਜਿਹੜੀ ਸਪੈਸ਼ਲ ਰੈਸਪੀ ਆ। ਅੱਜ ਬਣਾਵਾਂਗੇ ਖੀਰ ਪੂੜੇ। ਖੀਰ ਜੀ ਬਣਦੀ ਪਈ ਆ ਤੇ ਆਪਾਂ ਪੂੜਿਆਂ ਲਈ ਜਿਹੜਾ ਮਟੀਰੀਅਲ ਆ ਉਹ ਕਰਾਂਗੇ ਰੈਡੀ। ਇਹ ਦੋ ਜਿਹੜੀਆਂ ਕੌਲੀਆਂ ਆਟੇ ਦੀਆਂ ਲਈਆਂ ਤੇ ਇੱਕ ਕੌਲੀ ਗੁੜ ਜਿਹੜਾ ਆ ਉਹਦੇ ਵਿੱਚ ਆਪਾਂ ਪਾਣੀ ਪਾ ਕੇ ਪਹਿਲਾਂ ਉਹਨੂੰ ਰੱਖ ਲਿਆ ਸੀ ਤੇ ਹੁਣ ਆਪਾਂ ਇਹ ਥੋੜਾ ਥੋੜਾ ਪਾਣੀ ਪਾ ਕੇ ਤਾਂ ਆਪਾਂ ਇਹਨੂੰ ਮਿਕਸ ਕਰਨਾ ਹੈ। ਤੇ ਨਾਲ ਹੀ 1 ਟੇਬਲ ਸਪੂਨ ਦੇ ਕਰੀਬ ਆਪਾਂ ਲਈ ਆ ਜੀ ਸੌਂਫ, ਇਹਨੂੰ ਵੀ ਆਪਾਂ ਇਹਦੇ ਵਿੱਚ ਮਿਕਸ ਕਰ ਲਾਂਗੇ। ਇੱਕ ਹੀ ਵਾਰੀ ਸਾਰਾ ਪਾਣੀ ਨਹੀਂ ਪਾਉਣਾ ਆਪਾਂ, ਥੋੜਾ ਥੋੜਾ ਪਾਣੀ ਪਾ ਕੇ ਇਸ ਤਰ੍ਹਾਂ ਆਪਾਂ ਜਿਹੜਾ ਇਹਦਾ ਬੈਟਰ ਆ ਉਹ ਤਿਆਰ ਕਰ ਲੈਣਾ। ਜਿਹੜਾ ਬੈਟਰ ਤਿਆਰ ਕਰਨਾ ਆ ਉਹ ਨਾ ਬਹੁਤ ਪਤਲਾ ਤੇ ਨਾ ਬਹੁਤ ਸੰਘਣਾ, ਬਸ ਇਸ ਤਰ੍ਹਾਂ ਮਿਕਸ ਕਰ ਲਿਆ। ਹੁਣ ਰਹਿੰਦਾ ਪਾਣੀ ਜਿਹੜਾ ਉਹ ਵੀ ਆਪਾਂ ਪਾ ਲਾਂਗੇ ਤੇ ਉਸ ਤੋਂ ਇਲਾਵਾ ਜੇ ਆਪਾਂ ਨੂੰ ਵਾਧੂ ਪਾਣੀ ਪਾਉਣ ਦੀ ਲੋੜ ਪਈ ਤੇ ਉਹ ਮੈਂ ਅੱਧੀ ਗਲਾਸੀ ਪਾਣੀ ਕੋਲ ਰੱਖਿਆ ਹੈ, ਉਹ ਆਪਾਂ ਐਡ ਕਰਾਂਗੇ। ਹਾਂਜੀ, ਤੁਸੀਂ ਦੇਖ ਸਕਦੇ ਆ ਇਸ ਤਰ੍ਹਾਂ ਦਾ ਆਪਾਂ ਜਿਹੜਾ ਬੈਟਰ ਆ ਉਹ ਤਿਆਰ ਕਰਨਾ ਆ। ਨਾ ਹੀ ਬਹੁਤ ਸੰਘਣਾ ਤੇ ਨਾ ਹੀ ਬਹੁਤ ਪਤਲਾ ਆ। ਇਹਦੇ ਵਿੱਚ ਸੌਂਫ ਹੀ ਆਪਾਂ ਪਾਈ ਆ, ਇਸ ਤੋਂ ਇਲਾਵਾ ਕੁਝ ਨਹੀਂ ਐਡ ਕੀਤਾ। ਤਵਾ ਥੋੜਾ ਗਰਮ ਕਰਕੇ ਤੇ ਸਰੋਂ ਦਾ ਤੇਲ ਆਪਾਂ ਪਹਿਲਾਂ ਲਗਾਉਣਾ ਹੈ। ਸਾਉਣ ਦੇ ਮਹੀਨੇ 'ਚ ਤਕਰੀਬਨ ਸਾਰੇ ਘਰਾਂ ਦੇ ਵਿੱਚ ਇਹ ਵਾਲੀ ਚੀਜ਼ ਬਣਦੀ ਆ ਤੇ ਅਸੀਂ ਇਸ ਵਾਰੀ ਥੋੜਾ ਲੇਟ ਹੋ ਗਏ ਤੇ ਬਹੁਤ ਸਵਾਦ ਵੀ ਬਣਦੀ ਆ, ਸਾਰੇ ਬਹੁਤ ਪਸੰਦ ਕਰਦੇ ਆ ਖੀਰ ਤੇ ਪੂੜੇ। ਪੰਜਾਬ ਵਿੱਚ ਬਹੁਤ ਸਪੈਸ਼ਲ ਆਪਣੇ ਮੰਨੀ ਜਾਂਦੀ ਹੈ। ਸਰੋਂ ਦਾ ਤੇਲ ਲਗਾਵਾਂਗੇ ਪਹਿਲਾਂ। ਮੈਂ ਤਵੇ ਨੂੰ ਚੰਗੀ ਤਰ੍ਹਾਂ ਧੋ ਕੇ ਕਰ ਲਿਆ ਹੈ ਕਲੀਨ। ਪਹਿਲਾ ਪੂੜਾ ਕਈ ਵਾਰੀ ਚਿਪਕ ਜਾਂਦਾ ਆ ਸਾਈਡਾਂ ਤੇ, ਇੱਕ ਦੋ ਪੂੜੇ ਇਸ ਤਰ੍ਹਾਂ ਹੁੰਦੇ ਆ, ਫਿਰ ਉਸ ਤੋਂ ਬਾਅਦ ਜਿਹੜੇ ਪੂੜੇ ਆ ਈਜ਼ੀ ਬਣਨ ਲੱਗ ਪੈਂਦੇ ਆ। ਜਿਹੜੇ ਵੀ ਸਾਈਜ਼ ਦੇ ਤੁਸੀਂ ਬਣਾਉਣੇ ਆ ਉਸ ਹਿਸਾਬ ਨਾਲ ਚਮਚ ਦੇ ਨਾਲ ਜਿਹੜਾ ਆਪਾਂ ਐਡ ਕਰ ਲੈਣਾ ਬੈਟਰ। ਤੇ ਚਮਚ ਨਾਲ ਵੀ ਆਪਾਂ ਕਰ ਸਕਦੇ ਆ। ਮੈਂ ਇੱਕ ਕਾਰਡਬੋਰਡ ਲਿਆ ਆ ਤੇ ਉਹਦੇ ਨਾਲ ਆਪਾਂ ਇਸ ਤਰ੍ਹਾਂ ਇਹਨੂੰ ਸਾਰੇ ਸਾਈਡ ਤੇ ਕਰ ਲੈਣਾ। ਬਸ ਇਸ ਤਰ੍ਹਾਂ ਗੁਲਾਈ ਵਿੱਚ ਆਪਾਂ ਸਾਰੀ ਸਾਈਡ ਤੇ ਬੈਟਰ ਜਿਹੜਾ ਫੈਲਾ ਲੈਣਾ ਈਜ਼ੀ।
ਤੇ ਨਾਲ ਹੀ ਸਰੋਂ ਦਾ ਤੇਲ ਥੋੜਾ ਥੋੜਾ ਉੱਪਰ ਵੀ ਇਹਦੇ ਲਗਾਵਾਂਗੇ। ਪਹਿਲੇ ਇੱਕ ਦੋ ਪੂੜਿਆਂ ਨੂੰ ਹੀ ਤੇਲ ਜਿਹੜਾ ਥੋੜਾ ਜ਼ਿਆਦਾ ਲੱਗਦਾ ਆ, ਉਸ ਤੋਂ ਬਾਅਦ ਫਿਰ ਈਜ਼ੀ ਜਿਹੜੇ ਪੂੜੇ ਆ ਉਹ ਬਣਨ ਲੱਗ ਪੈਂਦੇ ਆ। ਸਾਰੇ ਜਣੇ ਕਮੈਂਟ ਕਰਕੇ ਵੀ ਦੱਸਿਓ ਕਿ ਕਿਹਨੇ ਕਿਹਨੇ ਘਰ ਦੇ ਵਿੱਚ ਸਾਉਣ ਮਹੀਨੇ 'ਚ ਬਣਾ ਲਈ ਇਹ ਵਾਲੀ ਰੈਸਪੀ, ਤੇ ਜੇ ਨਹੀਂ ਬਣਾਈ ਤੇ ਟਰਾਈ ਜ਼ਰੂਰ ਕਰੋ, ਬਣਾ ਕੇ ਖਾਓ, ਬੱਚਿਆਂ ਨੂੰ ਖਿਲਾਓ, ਘਰਦਿਆਂ ਨੂੰ ਖਿਲਾਓ। ਬਸ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਆ ਈਜ਼ੀ ਜਿਹੜਾ ਪੂੜਾ ਆ ਉਹਨੂੰ ਆਪਾਂ ਪਲਟ ਲੈਣਾ ਹੈ। ਸਾਰੀ ਸਾਈਡ ਤੋਂ ਪਹਿਲਾਂ ਇਸ ਤਰ੍ਹਾਂ ਆਪਾਂ ਇਹਨੂੰ ਚੱਕ ਲੈਣਾ ਹੈ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੀ ਆ ਕਿ ਇੱਕ ਜਾਂ ਦੋ ਪੂੜੇ ਪਹਿਲੇ ਜਿਹੜੇ ਆ ਉਹੀ ਥੋੜੇ ਚਿਪਕਣੇ ਆ, ਉਸ ਤੋਂ ਬਾਅਦ ਈਜ਼ੀ ਜਿਹੜੇ ਪੂੜੇ ਆ ਉਹ ਬਣਨ ਲੱਗ ਪੈਂਦੇ ਆ। ਬਸ ਇਸੇ ਤਰ੍ਹਾਂ ਹੀ ਹੁਣ ਆਪਾਂ ਜਿਹੜਾ ਬੈਟਰ ਤਿਆਰ ਕੀਤਾ ਹੈ ਇੱਕ ਇੱਕ ਕਰਕੇ ਸਾਰੇ ਪੂੜੇ ਜਿਹੜੇ ਆਪਾਂ ਰੈਡੀ ਕਰ ਲੈਣੇ ਆ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਘਰ ਵਿੱਚ ਕੌਣ ਬਣਾਉਂਦਾ ਆ ਤੇ ਤੁਸੀਂ ਬਣਾ ਲਏ ਜਾਂ ਨਹੀਂ ਬਣਾਏ, ਇਹ ਵੀ ਜ਼ਰੂਰ ਦੱਸਿਓ। ਤੇ ਰੈਸਪੀ ਕਿੱਦਾਂ ਦੀ ਲੱਗਦੀ ਆ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਵੀਡੀਓ ਨੂੰ ਪੂਰੀ ਦੇਖਿਓ ਤੇ ਲਾਈਕ ਕਰਨਾ ਨਾ ਭੁੱਲਿਓ। ਬਸ ਇਸੇ ਤਰ੍ਹਾਂ ਇਹ ਪੂੜਾ ਵੈਸੇ ਪਹਿਲਾਂ ਵੀ ਤੁਸੀਂ ਦੇਖ ਸਕਦੇ ਬਿਲਕੁਲ ਤਵੇ ਨਾਲ ਚਿਪਕਿਆ ਨਹੀਂ, ਤੇ ਇਹ ਲੋਹੇ ਦਾ ਹੀ ਤਵਾ ਆ, ਆਪਾਂ ਇਹਦੇ ਤੇ ਵੀ ਪੂੜੇ ਜਿਹੜੇ ਈਜ਼ੀ ਬਣਾ ਸਕਦੇ। ਤੇ ਨਾਲ ਹੀ ਦੂਸਰੀ ਸਾਈਡ ਤੁਸੀਂ ਦੇਖ ਸਕਦੇ ਆ ਖੀਰ ਜਿਹੜੀ ਆ ਉਹ ਆਪਾਂ ਰੈਡੀ ਕਰ ਲਈ ਆ। ਇਹ ਖੀਰ ਮੈਂ ਬਿਲਕੁਲ ਸਿੰਪਲ ਬਣਾਈ ਆ, ਇਹਦੇ ਵਿੱਚ ਕੁਝ ਨਹੀਂ ਪਾਇਆ, ਇੱਕ ਇਲਾਇਚੀ ਤੇ ਦੁੱਧ, ਕਿ ਬੱਚੇ ਬਿਲਕੁਲ ਸਿੰਪਲ ਜਿਹੜੀ ਉਹੀ ਪਸੰਦ ਕਰਦੇ ਆ। ਖੀਰ ਆਪਣੀ ਰੈਡੀ ਆ ਤੇ ਇਸੇ ਤਰ੍ਹਾਂ ਹੀ ਹੁਣ ਆਪਾਂ ਸਾਰੇ ਪੂੜੇ ਜਿਹੜੇ ਆ ਉਹ ਬਣਾ ਕੇ ਰੈਡੀ ਕਰ ਲੈਣੇ ਆ। ਹਾਂਜੀ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਆ ਆਪਾਂ ਸਾਰੇ ਪੂੜੇ ਜਿਹੜੇ ਰੈਡੀ ਕਰ ਲਏ ਆ। ਬਹੁਤ ਈਜ਼ੀ ਬਣ ਜਾਂਦੇ ਆ, ਟਰਾਈ ਜ਼ਰੂਰ ਕਰਿਓ। ਇਹ ਜਿਹੜਾ ਬੈਟਰ ਆ ਉਹਨੂੰ ਪੂਰੀ ਤਰ੍ਹਾਂ ਫੈਲਾ ਲੈਣਾ ਹੈ, ਜ਼ਿਆਦਾ ਮੋਟਾ ਨਹੀਂ ਹੋਣਾ ਚਾਹੀਦਾ। ਪੂੜਾ ਜਿੰਨਾ ਪਤਲਾ ਹੋਵੇ ਉਨਾ ਵਧੀਆ ਬਣਦਾ ਹੈ। ਇਸ ਤਰ੍ਹਾਂ ਫੈਲਾਉਣ ਤੋਂ ਬਾਅਦ ਸਾਰੇ ਪਾਸੇ ਤੇਲ ਲਗਾ ਲੈਣਾ। ਗੈਸ ਦਾ ਫਲੇਮ ਜਿਹੜਾ ਹੈ ਉਹ ਮੈਂ ਮੀਡੀਅਮ ਰੱਖਿਆ ਹੈ, ਬਹੁਤ ਹਾਈ ਨਹੀਂ ਆ। ਦੇਖੋ ਕਿੰਨਾ ਵਧੀਆ ਕਲਰ ਤੇ ਕਿੰਨੇ ਵਧੀਆ ਪੂੜੇ ਜਿਹੜੇ ਬਣ ਕੇ ਤਿਆਰ ਹੁੰਦੇ ਪਏ ਆ।
ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਥੋਂ ਕਿੱਥੋਂ ਦੇਖਦੇ ਪਏ ਆ, ਇਹ ਵੀ ਕਮੈਂਟ ਕਰਕੇ ਦੱਸਿਓ। ਬਸ ਇਸੇ ਤਰ੍ਹਾਂ ਦੋਨੋਂ ਸਾਈਡ ਤੇ ਤੇਲ ਲਗਾ ਕੇ, ਸਰੋਂ ਦਾ ਤੇਲ ਲਗਾਉਣ ਦੇ ਨਾਲ ਜਿਹੜੇ ਟੇਸਟ ਹੈ ਇਹਦਾ ਬਹੁਤ ਵਧੀਆ ਬਣਦਾ। ਬਸ ਇਸੇ ਤਰ੍ਹਾਂ ਉਲਟ ਪਲਟ ਕਰਕੇ ਆਪਾਂ ਦੋਨੋਂ ਸਾਈਡ ਤੋਂ ਇਹਨੂੰ ਬਰਾਊਨ ਕਰ ਲਕੇ ਤੇ ਫਿਰ ਆਪਾਂ ਇਹਨੂੰ ਤਿਆਰ ਕਰਨਾ ਹੈ। ਜਦੋਂ ਘੱਟ ਸੇਕ ਲਗਾਉਂਦੇ ਹਾਂ ਤੇ ਫਿਰ ਕਈ ਵਾਰ ਕੱਚਾ ਰਹਿ ਜਾਂਦਾ ਹੈ। ਹਾਂਜੀ, ਇਸ ਦੇ ਨਾਲ ਹੀ ਤੁਸੀਂ ਦੇਖ ਸਕਦੇ ਆ ਬਣ ਕੇ ਤਿਆਰ ਆ ਜੀ ਅੱਜ ਦੀ ਰੈਸਪੀ ਖੀਰ ਪੂੜੇ। ਖੀਰ ਦੇ ਵਿੱਚ ਲਾਸਟ ਤੇ ਪਾਵਾਂਗੇ ਜੀ ਥੋੜੇ ਜਿਹੇ ਬਦਾਮ। ਵੈਸੇ ਮੈਂ ਖੀਰ ਸਿੰਪਲ ਬਣਾਈ ਆ, ਇੱਕ ਇਲਾਇਚੀ ਵਿੱਚ ਪਾਈ ਸੀ। ਤੁਸੀਂ ਡਰਾਈ ਫਰੂਟ ਇਹਦੇ ਵਿੱਚ ਬਾਅਦ ਵਿੱਚ ਕੋਈ ਵੀ ਐਡ ਕਰ ਸਕਦੇ ਆ। ਤੇ ਸਾਰੇ ਜਣੇ ਟਰਾਈ ਜ਼ਰੂਰ ਕਰਿਓ, ਬਹੁਤ ਸਵਾਦ ਬਣਦੀ ਆ ਤੇ ਸਾਉਣ ਮਹੀਨੇ ਦੀ ਉੱਦਾਂ ਵੀ ਸਪੈਸ਼ਲ ਰੈਸਪੀ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਆਪਾਂ ਜਲਦੀ ਹੀ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ।